ਅੱਜ ਨਾ ਦੇਸੂ ਪਿੰਡ ਦੇ ਵਿੱਚ ਖੜੇ ਆ ਮਿੱਤਰੋ, ਤੇ ਬਾਈ ਦਾ ਨਾ ਬਹੁਤ ਹੀ ਸੋਹਣਾ ਕੰਮ ਆ ਤੇ ਜ਼ਿਲ੍ਹਾ ਸਰਸੇ ਦਾ ਪਿੰਡ ਆ। ਤੇ ਇੱਕ ਬਾਈ ਨੇ ਨਾ ਕੰਮ ਚਲਾਇਆ ਘਰ ਦੇ ਵਿੱਚ ਹੀ, ਬਹੁਤ ਗਰੀਬ ਜਿਹੇ ਪਰਿਵਾਰ ਚੋਂ ਆ। ਤੇ ਹੁਣ ਆਪਾਂ ਬਾਈ ਨਾਲ ਕਰਦੇ ਆ ਗੱਲਬਾਤ ਅੰਦਰ ਜਾ ਕੇ ਵੀ ਕਾਹਦਾ ਕੰਮ ਆ, ਤੇ ਮੈਨੂੰ ਬਹੁਤ ਵਧੀਆ ਲੱਗਿਆ। ਤੇ ਵੀਡੀਓ ਨੂੰ ਸ਼ੇਅਰ ਕਰੋ ਮੇਰਾ ਵੀਰ ਬਣ ਕੇ, ਮਿਹਨਤ ਕਰਦਾ ਜਿਹੜਾ ਕੋਈ ਵੀ ਬੰਦਾ ਸੱਚੇ ਦਿਲ ਨਾਲ, ਤਾਂ ਬਾਈ ਜਰੂਰ ਸਪੋਰਟ ਕਰਿਆ ਕਰੋ। ਤੇ ਹੁਣ ਆਪਾਂ ਬਾਈ ਕੋਲੇ ਚੱਲਦੇ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਫਲੱਸ਼ ਵਾਲੇ ਡੱਗ ਜਿਹੜੇ ਬਾਈ ਵਰਗੇ ਤਿਆਰ ਕਰਦੇ ਆ, ਤੇ ਬਾਈ ਮਟੀਰੀਅਲ ਇੱਧਰ ਰਲਾਈ ਜਾਂਦਾ। ਤੇ ਪਹਿਲਾਂ ਤਾਂ ਬਾਈ ਸਤਿ ਸ੍ਰੀ ਅਕਾਲ ਜੀ।
ਹੋਰ ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਬਾਈ।
ਸਭ ਤੋਂ ਪਹਿਲਾਂ ਤਾਂ ਬਾਈ ਮੈਨੂੰ ਬਹੁਤ ਮਤਲਬ ਹਨਾ ਵੀ ਖੁਸ਼ੀ ਹੋਈ, ਤੁਸੀਂ ਮਤਲਬ ਘਰ ਦੇ ਵਿੱਚ ਕੰਮ ਚਲਾਇਆ। ਤੇ ਆਪਣਾ ਕੀ ਨਾਮ ਆ ਬਾਈ?
ਗੁਰਲਾਲ ਸਿੰਘ ਹੈ ਜੀ ਮੇਰਾ ਨਾਮ।
ਗੁਰਲਾਲ ਸਿੰਘ, ਠੀਕ ਆ।
ਹਾਂਜੀ।
ਤੇ ਆਪਾਂ ਮਤਲਬ ਕਿਹੜਾ ਪਿੰਡ ਆ ਆਪਣਾ ਤੇ ਕਿਹੜਾ ਜ਼ਿਲ੍ਹਾ ਪੈਂਦਾ ਬਾਈ ਆਪਾਂ ਨੂੰ?
ਆਪਣਾ ਵੀਰੇ ਦੇਸੂ ਮਲਕਾਣਾ ਪਿੰਡ ਹੈਗਾ, ਜ਼ਿਲ੍ਹਾ ਸਰਸਾ ਆਪਣਾ, ਕਾਲੇ ਵਾਲੀ ਮੰਡੀ ਦੇ ਨਾਲ ਹੀ ਹੈ, 4 ਕਿਲੋਮੀਟਰ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ।
ਤੇ ਮੈਂ ਦੁਬਾਰਾ ਫਿਰ ਦੱਸਾਂ, ਬਾਈ ਨਾ ਗਰੀਬ ਜਿਹੇ ਪਰਿਵਾਰ ਚੋਂ ਆਣਾ, ਮਿਹਨਤ ਕਰਦਾ, ਤੁਸੀਂ ਦੇਖ ਸਕਦੇ ਹੋਗੇ। ਤੇ ਵਧੀਆ ਬਾਈ ਨੇ ਨਵਾਂ ਨਵਾਂ ਹੁਣ ਕੰਮ ਚਲਾਇਆ। ਤੇ ਵੱਧ ਤੋਂ ਵੱਧ ਬਾਈ ਤੁਸੀਂ ਹਨਾ ਸਪੋਰਟ ਕਰਨੀ, ਸ਼ੇਅਰ ਜ਼ਰੂਰ ਕਰਨੀ ਵੀਡੀਓ, ਕਿਉਂਕਿ ਇਹਦਾ ਬਾਈ ਦਾ ਕੰਮ ਚੱਲ ਪੂਗਾ।
ਹਾਂਜੀ।
ਠੀਕ ਆ।
ਹਾਂਜੀ।
ਤੇ ਬੰਦਾ ਯਾਰਾਂ ਦਾ ਯਾਰ ਹੀ ਆ, ਘੈਂਟ ਬੰਦਾ ਪੂਰਾ। ਤੇ ਅੱਛਾ ਬਾਈ, ਕੀ ਸੋਚ ਕੇ ਕੰਮ ਚਲਾਇਆ ਫਿਰ ਤੁਸੀਂ ਵੀ ਮਾਨ?
ਸੋਚ ਕੇ ਵਧੀਆ ਬਈ, ਇਹ ਪਹਿਲਾਂ ਇੱਥੇ ਸੀ ਕਿ ਮੈਂ ਆਪਦਾ ਕੰਮ ਕਰ ਲਈਏ ਘਰੇ ਹੀ, ਕੋਈ ਹੋਰ ਆ ਆਸੇ ਪਾਸੇ ਕਿਰਾਏ ਤੇ ਰੋਡ ਤੇ ਬੈਠਾਂਗੇ, ਉਹਦੇ ਨਾਲ ਮੈਂ ਸੋਚਿਆ ਘਰੇ ਹੀ ਚਲਾ ਲੈਂਦੇ ਹਾਂ, ਚੱਲਣ ਵਾਲਾ ਕੰਮ ਹੈ।
ਅੱਛਾ, ਠੀਕ ਆ, ਠੀਕ ਆ। ਵੀ ਨਾਲੇ ਮੰਨ ਲਾ ਵੀ ਜੇ ਬਾਹਰ ਕਰਦਾ ਮਤਲਬ ਕਿਰਾਇਆ ਭਾੜਾ ਦੇਣਾ ਪੈਂਦਾ ਨਾਲ ਹਨਾ।
ਹਾਂ ਹਾਂ ਹਾਂ, ਜਦੋਂ ਆਪਦਾ ਘਰੇ ਨਾਲੇ ਆਪਦਾ ਕੋਈ ਟੱਬਰ ਚ ਆਪਦਾ ਕੋਈ ਨਾਲ ਹੱਥ ਵਟਾ ਦਿੰਦਾ ਹੈ।
ਠੀਕ ਆ, ਠੀਕ ਆ।
ਹਾਂਜੀ।
ਤੇ ਆ ਜਾਓ ਤੁਹਾਨੂੰ ਆਪਾਂ ਫਰਮੇ ਵੀ ਦਿਖਾਉਣੇ ਆ। ਫਰਮੇ ਬਾਈ ਨਵੇਂ ਬਣਾਏ ਹੁਣ ਫਿਰ ਨਾਲ ਦੀ ਨਾਲ?
ਹਾਂ ਹਾਂ। ਹਾਂਜੀ ਬਾਈ।
ਅੱਛਾ, ਨਵੇਂ ਤਿਆਰ ਕਰਾਏ ਆ।
ਹਾਂ, ਇਹ ਪੱਟੂ ਵਾਲਿਆਂ ਦੇ ਫਰਮ ਆ ਵੀ ਜੀ, ਬਹੁਤ ਵਧੀਆ ਸਫਾਈ ਲਿਆਉਂਦੇ ਇਹ, ਕੋਈ ਥੋਥ ਨਹੀਂ ਰਹਿੰਦੀ ਇਹਨਾਂ 'ਚ, ਵਾਈਬ੍ਰੇਟ ਕਰਕੇ ਬਣਾ ਦਿੰਦੇ ਆ।
ਅੱਛਾ, ਆਹ। ਅੱਛਾ, ਠੀਕ ਆ ਬਾਈ।
ਹਾਂਜੀ।
ਜੇ ਆਪਾਂ ਬਾਈ ਹੁਣ ਆਪਾਂ ਕੜੇ ਪਹਿਲਾਂ ਦਿਖਾ ਦਈਏ ਆਪਾਂ ਸਾਰੇ ਹਨਾ, ਤੇ ਆਹ ਉੱਪਰਲੇ ਲੈਂਟਰ ਆ ਗਏ ਬਾਈ ਦੇ।
ਹਾਂ ਹਾਂ। ਹਾਂਜੀ ਵੀ ਜੀ, ਇਹ ਉੱਪਰਲੇ ਲੈਂਟਰ ਆ ਗਈ ਜੀ।
ਠੀਕ ਆ ਜੀ।
ਪੂਰਾ ਵਧੀਆ ਸਰੀਆ ਸੁਰੀਆ ਪਾ ਕੇ ਪੂਰੇ ਮੋਟੇ ਆ, ਤੁਹਾਨੂੰ ਦੇਸੀ ਜਾਂਦੀ ਕੁਆਲਿਟੀ।
ਅੱਛਾ, ਤੇ ਇਹਦੇ ਵਿੱਚ ਬਾਈ ਜੇ ਆਪਾਂ ਮਟੀਰੀਅਲ ਦੀ ਗੱਲ ਕਰੀਏ ਫਿਰ ਕਿਹੜੀ ਕਿਹੜੀ ਪਾਉਣੇ, ਬਜਰੀ ਪਾਉਣੇ ਜਾਂ ਕੀ ਕੁਛ ਪਾਉਣੇ ਬਾਈ?
ਹਾਂ ਹਾਂ, ਵਧੀਆ ਤਸ਼ਾਮ ਵਾਲਾ ਘੱਗਰ ਪਾਉਂਦੇ ਆ, ਤਸ਼ਾਮ ਵਾਲਾ ਰੇਤਾ ਪਾਉਂਦੇ ਇਹਦੇ 'ਚ, ਚੱਕੀ ਵਾਲਾ OPC 43 grade cement ਆਉਂਦਾ, ਹੋ ਸਕਦਾ ਤੁਹਾਨੂੰ ਪਤਾ ਹੋਵੇ।
ਅੱਛਾ, ਠੀਕ ਹੈ ਜੀ। ਅੱਛਾ, ਉਹ ਸੀਮੈਂਟ ਵਾਲਾ ਵਰਤ ਲਓ ਤੁਸੀਂ।
ਹਾਂ, ਪੂਰਾ ਟੌਪ ਦਾ ਸੀਮੈਂਟ ਹੈ ਜੀ।
ਠੀਕ ਆ।
ਹਾਂਜੀ।
ਸੀਮੈਂਟ ਤਾਂ ਯਾਰ ਬਾਈ ਗਾਰੰਟੀ, ਆਪਣੀ ਗਾਰੰਟੀ ਆ, ਮਤਲਬ ਵੀ ਮਾੜੀ ਚੀਜ਼ ਤਾਂ ਬਾਈ ਬਣਾਉਂਦਾ ਨਹੀਂ ਹੈ, ਕਿਉਂਕਿ ਕਹਿੰਦੇ ਹੁੰਦੇ ਆ ਪਿੰਡ ਦਾ ਗਹਾਰਿਆਂ ਨੂੰ ਪਤਾ ਲੱਗ ਜਾਂਦਾ ਹੁੰਦਾ।
ਹਾਂਜੀ।
ਤੇ ਬਾਈ ਦੇ ਜਦੋਂ ਮੈਂ ਆਹ ਕੜੇ ਜਿਹੜੇ ਬਾਈ ਨੇ ਬਣਾਏ ਹੋਏ ਆ ਨਾ, ਮੈਂ ਦੇਖ ਕੇ ਦੱਸਦੇ ਸੀਗੇ।
ਹਾਂ, ਸਹੀ ਹੈ। ਹਾਂ ਹਾਂ।
ਆਹ ਦੇਖੋ ਬਾਈ, ਜਮਾਂ ਸੁੱਕਾ ਮਾਲ ਆ, ਵਧੀਆ, ਐ ਨਹੀਂ ਹੈਗਾ ਮੰਨ ਲਾ ਵੀ ਗਿੱਲੇ ਜੇ ਮਤਲਬ ਵਾਲਾ ਦੱਬ ਦੂ ਹਨਾ।
ਆਹ ਵੇਖੋ ਕੁਆਲਿਟੀ ਦੇਖ ਲਓ ਇਹ ਹਾਂ ਹਾਂ।
ਤੇ ਪੂਰਾ ਗਾਰੰਟੀ ਵਾਲਾ ਕੰਮ ਆ ਬਾਈ ਦਾ।
ਹਾਂ ਹਾਂ।
ਠੀਕ ਆ। ਤੇ ਅੱਛਾ ਬਾਈ, ਜੇ ਆਪਾਂ ਸਫਾਈ ਦੀ ਕਰੀਏ, ਸਫਾਈ ਬਹੁਤ ਹੈ ਇਹਦੀ।
ਹਾਂ ਹਾਂ ਹਾਂ, ਊਂ ਵੀ ਬਾਈ ਜੀ ਇਹ ਨਾ ਮਤਲਬ ਵੀ ਆਪਣਾ 200-250 ਕਿਲੋਮੀਟਰ ਮਾਲ ਵੀ ਜਾਂਦਾ ਇਹ।
ਅੱਛਾ, ਠੀਕ ਆ।
ਹਾਂ ਹਾਂ, ਇਹ ਅਸੀਂ ਇੱਧਰ ਜਾਂਦੇ ਹੁੰਦੇ ਹਾਂ ਅੰਮ੍ਰਿਤਸਰ ਜ਼ਿਲ੍ਹੇ 'ਚ, ਤਰਨਤਾਰਨ ਜ਼ਿਲ੍ਹੇ 'ਚ, ਕਦੇ ਐ ਨਹੀਂ ਵੀ ਇਹ ਕਿਤੇ ਵੀ ਕੋਈ ਮਾੜੀ ਮੋਟੀ ਤਰੇੜ ਆ ਜੇ।
ਠੀਕ ਆ, ਠੀਕ ਆ।
ਹਾਂ।
ਇੱਕ ਮੈਂ ਐ ਵੀ ਦੱਸ ਦਿੰਦਾ ਹਨਾ, ਮੰਨ ਲਓ ਬਾਈ ਦਾ ਕੰਮ ਜ਼ਰੂਰ ਨਵਾਂ, ਤੇ ਬਾਕੀ ਮੰਨ ਲਾ ਕੰਮ ਕਰਦੇ ਨੂੰ ਬਾਈ ਬਹੁਤ ਟਾਈਮ ਹੋ ਗਿਆ ਨਾ।
ਹਾਂਜੀ।
ਪਹਿਲਾਂ ਕਿੱਥੇ ਕੰਮ ਕਰਦੇ ਤੁਸੀਂ?
ਹਾਂ ਹਾਂ ਹਾਂ, ਪਹਿਲਾਂ ਕਾਫੀ ਟਾਈਮ ਸਰਦੂਲਗੜ੍ਹ ਕਰਿਆ ਜੀ, ਫਿਰ ਉਹ ਫੱਗੂ ਮੇਰੇ ਮਾਮਾ ਜੀ ਉਹਨਾਂ ਦਾ ਜਗੇ ਕੰਮ ਆ, ਉੱਥੇ ਸਿੱਖ ਕੇ ਆਇਆ ਜੀ ਮੈਂ।
ਅੱਛਾ ਅੱਛਾ ਅੱਛਾ, ਜਗੇ ਪੱਕੇ ਅੱਡੇ ਤੇ ਹਨਾ।
ਹਾਂਜੀ ਹਾਂਜੀ, ਤੁਸੀਂ ਐਡ ਵੀ ਲਾਈ ਸੀ।
ਅੱਛਾ, ਹਾਂ, ਉਹਨਾਂ ਨੇ ਵੀਡੀਓ ਪਾਈ ਸੀ ਆਪਾਂ। ਅੱਛਾ, ਉਹਨਾਂ ਕੋਲੇ ਕੰਮ ਸਿੱਖ ਕੇ ਆਏ ਹੋ।
ਹਾਂ ਹਾਂ। ਹਾਂਜੀ, ਉਹਨਾਂ ਕੋਲੇ ਕੰਮ ਸਿੱਖ ਕੇ ਆਇਆ ਮੈਂ।
ਮੈਂ ਤਾਂ ਹੀ ਬਾਈ ਨੂੰ ਮੰਨ ਲਾ ਵੀ ਬਾਈ ਨੂੰ ਪੁੱਛਿਆ ਸਵਾਲ ਹਨਾ, ਕਈਆਂ ਨੂੰ ਐ ਹੁੰਦਾ ਵੀ ਨਵਾਂ ਜਿਹਾ ਕੰਮ ਆ, ਪਤਾ ਨਹੀਂ ਕਿਵੇਂ ਹੋਊਗਾ।
ਹਾਂਜੀ। ਹਾਂ, ਨਹੀਂ ਨਹੀਂ ਨਹੀਂ, ਬਾਕੀ ਹਾਂ ਕੁਆਲਿਟੀ ਦੇਖੋ।
ਤੇ ਬਾਈ ਆ ਨੇੜੇ ਕਰਕੇ ਦਿਖਾ ਰਹੇ, ਤੁਸੀਂ ਸਫਾਈ ਦੇਖੋ, ਠੀਕ ਹੈ ਨਾ। ਤੇ ਜੇ ਬਾਈ ਗਾਰੰਟੀ ਦੀ ਗੱਲ ਕਰੀਏ, ਮੰਨ ਲਾ ਕਿੰਨੇ ਟਾਈਮ ਦੀ, ਮੰਨ ਲਾ ਵੀ ਜਿਵੇਂ ਖਰਾਬ ਖਰੂਬ ਹੋਣ ਤੋਂ ਕੋਈ ਕਿ ਕੁਝ ਨਹੀਂ?
ਇਹ ਤਾਂ ਖਰਾਬ ਤਾਂ ਬਈ ਜੀ ਹੁਣ ਪੱਥਰ ਆ, ਲਾਈਫ ਟਾਈਮ ਵਾਲਾ ਕੰਮ ਹੀ ਹੈ।
ਅੱਛਾ, ਵੀ ਮਤਲਬ ਕਦੇ ਨਹੀਂ ਖਰਾਬ ਹੁੰਦਾ।
ਹਾਂਜੀ, ਇਹ ਐ ਮੰਨ ਲਓ ਪਹਿਲਾਂ ਤਾਂ ਜਗ੍ਹਾ ਘੱਟ ਰੋਕਦੀ ਹੈ, 2.5 ਫੁੱਟ ਜਗ੍ਹਾ ਦੇ ਵਿੱਚ ਹੀ ਕਵਰ ਹੋ ਜਾਂਦੀ ਹੈ।
ਠੀਕ ਆ, ਜਗ੍ਹਾ ਘੱਟ ਰੋਕਦੀ। ਅੱਛਾ,
ਹਾਂ, ਜਿਵੇਂ ਪਹਿਲਾਂ ਹੁਣ ਆਪਾਂ ਡਿੱਗ ਬਣਾਉਂਦੇ ਸੀਗੇ, ਹਾਂ ਹਾਂ, ਜਗ੍ਹਾ ਬਣਾਉਂਦੇ,
ਹਾਂ, ਮੰਨ ਲਓ ਜਗ੍ਹਾ ਵਾਲੀ ਰੋਕਦੇ ਸੀਗੇ ਤਕਰੀਬਨ, ਮੰਨ ਲਾ 7-8 ਫੁੱਟ ਦੇ ਕਰੀਬ ਮੰਨ ਲਾ ਜਗ੍ਹਾ ਰੋਕ ਦਿੰਦੇ ਆ ਲੋਕ।
ਹਾਂ ਹਾਂ ਹਾਂ, ਰੋਕ ਲੈਂਦੇ ਸੀਗੇ।
ਠੀਕ ਆ। ਹਾਂ,
ਫਿਰ ਉਹ 5-4 ਸਾਲਾਂ ਬਾਅਦ ਆਪਣੇ ਆਪ ਨੂੰ ਪਤਾ ਹੀ ਹੈ ਲੱਗੇ ਕਰ ਕਰ ਭਰ ਜਾਂਦੇ ਸੀ, ਫਿਰ ਉਹ ਨਾਲੀ 'ਚ ਜਾਂਦਾ ਸੀ, ਜਿਵੇਂ ਸਪਲਾਈ ਸਮੈਲ ਮਾਰਦੀ ਸੀ।
ਠੀਕ ਆ। ਹਾਂ, ਠੀਕ ਠੀਕ ਆ। ਇਹ ਬਾਈ ਫਿਰ ਕਿੰਨੇ ਕੁ ਪਏ ਨੇ ਕੜੇ ਜੇ ਆਪਾਂ ਗੱਲ ਕਰੀਏ?
ਇਹ ਜੀ 25 ਫੁੱਟ 'ਚ ਮਤਲਬ ਵੀ ਇਹ ਫੁੱਟ ਵਾਂਗੂ ਹੁੰਦਾ ਜੀ, ਤੂੰ 13 ਇੰਚ ਦਾ ਹੁੰਦਾ।
ਅੱਛਾ, ਮੰਨ ਲਾ ਫੁੱਟ ਫੁੱਟ ਦੀ ਆ, ਮੰਨ ਲਓ ਫੁੱਟ ਹੀ ਮੰਨ ਕੇ ਚੱਲੋ, ਇੱਕ ਅੱਧਾ ਇੰਚ ਵੱਧ ਵੀ ਹੋ ਸਕਦਾ।
ਹਾਂ ਹਾਂ ਹਾਂ, 24 ਪੈ ਜਾਂਦੇ, 25 ਪੈ ਜਾਂਦੇ ਆ।
ਠੀਕ ਆ ਬਾਈ, ਵੀ ਮੰਨ ਲਾ ਉਹ ਥਾਂ ਦੇ ਹਿਸਾਬ ਨਾਲ ਹੁੰਦਾ ਮੰਨ ਲਾ ਕਈ ਵਾਰੀ ਹਨਾ।
ਹਾਂਜੀ ਹਾਂ ਹਾਂ, ਫਿਰ ਇਹ ਛੇਤੀ ਭਰਦਾ ਨਹੀਂ ਹੈ ਜੀ।
ਠੀਕ ਆ।
ਪਾਣੀ ਦਾ ਪੂਰਾ, ਪਾਣੀ ਦੀ ਨਿਕਾਸੀ ਦਾ ਪੂਰਾ ਪੱਕਾ ਇਲਾਜ ਹੈ ਜੀ।
ਠੀਕ ਆ।
ਹਾਂਜੀ, ਜੇ ਭਰਦਾ ਵੀ ਹੈ ਆਪਾਂ 12-15 ਸਾਲ ਦਾ ਪਹਿਲਾਂ ਭਰਦਾ ਨਹੀਂ, ਅਗਰ ਭਰਦਾ ਵੀ ਆ ਆਪਾਂ ਖਾਲੀ ਕਰਾ ਸਕਦੇ ਆ ਟੈਂਕਰ ਤੋਂ, ਤੇ ਉਹਨੇ ਸਾਲ ਹੀ ਫੇਰ ਚਲਾਓ।
ਠੀਕ ਆ। ਹੂੰ। ਠੀਕ ਆ। ਠੀਕ ਆ। ਠੀਕ ਆ। ਠੀਕ ਆ।
ਹਾਂਜੀ,
ਇੱਕ ਮੈਂ ਹੋਰ ਵੀ ਬਾਈ ਨੇ ਮੈਨੂੰ ਪਹਿਲਾਂ ਦੱਸਿਆ, ਮੰਨ ਲਾ ਵੀਡੀਓ ਬਣਾਉਣ ਤੋਂ ਪਹਿਲਾਂ, ਕਹਿੰਦਾ ਵੀ ਬਾਈ ਜਿੱਥੇ ਮਰਜ਼ੀ ਬਾਈ ਸਭ ਤੋਂ ਰੇਟ ਬਾਈ ਸਸਤਾ ਤੁਹਾਡੀ ਆ, ਐਵੇਂ ਨਾ ਕਹਦੇ ਹੁਣ ਚੱਲਦੀ ਵੀਡੀਓ 'ਚ।
ਹਾਂ ਹਾਂ ਹਾਂ, ਨਹੀਂ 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 ਨਹੀਂ, ਇਹੋ ਜਿਹੀ ਗੱਲ ਹੀ ਨਹੀਂ।
ਪੱਕੀ ਗੱਲ ਆ?
ਕੁਆਲਿਟੀ ਟੌਪ ਦੀ ਮਿਲੂਗੀ, ਰੇਟ ਵੀ ਪੜਤੇ ਵਾਲਾ, ਤੇ ਮੈਂ ਕਿਉਂਕਿ ਆਪਣਾ ਨਵਾਂ ਕੰਮ ਹੈ, ਕੁਆਲਿਟੀ ਸਹੀ ਹੋਊਗੀ।
ਅੱਛਾ, ਠੀਕ ਆ। ਹਾਂ, ਵੀ ਨਵਾਂ ਕੰਮ ਆ ਬਾਈ ਦਾ, ਵੱਧ ਤੋਂ ਵੱਧ ਚਲਾਓ ਬਾਈ, ਤੁਹਾਡੇ ਸਾਰੇ ਆ, ਸ਼ੇਅਰ ਕਰੋ ਵੱਧ ਤੋਂ ਵੱਧ ਵੀਡੀਓ, ਠੀਕ ਆ।
ਹਾਂਜੀ ਹਾਂਜੀ
ਤੇ ਇਹਦਾ ਵਿਚਾਰਾ ਕੰਮ ਚੱਲ ਪਊ, ਘਰੇ ਕੰਮ ਚਲਾਇਆ, ਕਿਉਂਕਿ ਦੁਕਾਨ ਹੈ ਬਾਈ ਬਾਹਰ ਵੀ ਚਲਾ ਸਕਦਾ, ਕਿਉਂਕਿ ਫਿਰ ਤੁਹਾਨੂੰ ਗਰੀਬੀ ਆ ਬਾਈ ਤੇ ਹਨਾ, ਤੇ ਘਰੇ ਚਲਾਇਆ ਬਾਈ ਬਹੁਤ ਵਧੀਆ ਲੱਗਿਆ ਹਨਾ ਮੈਨੂੰ ਵੀ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ
ਤੇ ਕਿਉਂਕਿ ਜੇ ਬਾਹਰ ਮੰਨ ਲਾ ਕੰਮ ਚਲਾਉਂਦਾ ਤਾਂ ਉੱਥੇ ਬਾਈ ਤੁਹਾਨੂੰ ਪੈਸੇ ਵੀ ਦੇਣੇ ਪੈਂਦੇ ਹਨਾ, ਕਿਰਾਏ ਭਾੜੇ ਨੂੰ ਮੰਨ ਲਾ ਹਨਾ ਵੀ ਲੋਟ ਨਹੀਂ ਆਉਂਦਾ ਹਨਾ, ਤੇ ਘਰੇ ਕੰਮ ਚਲਾਇਆ।
ਹਾਂ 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 ਹਾਂ
ਤੇ ਅੱਜ ਹੁਣ ਤੁਹਾਨੂੰ ਆਪਾਂ ਦੁਬਾਰੇ ਬਾਈ ਪਿੰਡ ਦੀ ਲੋਕੇਸ਼ਨ ਆ ਜਿਹੜੀ ਤੁਹਾਨੂੰ ਦਿਖਾ ਦਿੰਦੇ ਆ।
ਹਾਂ ਹਾਂ।
ਤੇ ਮੰਨ ਲਾ ਵੀ ਇਹ ਕਿੱਥੇ ਜੇ ਰਹਿ ਗਿਆ, ਮੰਨ ਲਾ ਆਪਣਾ ਘਰ ਮਾੜਾ ਜਿਹਾ ਦੱਸ ਦਈਏ ਵੀਡੀਓ ਚੱਲਦੀ ਚੱਲਦੀ ਆ।
ਆਪਣਾ ਘਰ ਵੀ ਜੀ ਆਪਣਾ ਇਧਰੋਂ ਜੇ ਤੁਸੀਂ ਕਾਲੇ ਵਾਲੀ ਮੰਡੀ ਤੋਂ ਆਉਂਗੇ ਤਾਂ ਇਹ ਰਾਮਾ ਰੋਡ ਵੱਜਦਾ ਜੀ।
ਠੀਕ ਹੈ ਜੀ। ਰਾਮਾ ਰੋਡ ਬਾਈ ਦਾ। ਠੀਕ ਹੈ ਜੀ।
ਹਾਂਜੀ, ਕਾਲੇ ਵਾਲੀ ਤੋਂ 5 ਕਿਲੋਮੀਟਰ ਨਾਲ ਹੀ ਹੈ ਜੀ ਇਹ।
ਠੀਕ ਆ।
ਠੀਕ ਹੈ, ਅਗਰ ਆਪਾਂ ਰਾਮੇ ਵੱਲੋਂ ਆਉਂਦੇ ਆ ਤਾਂ ਆਪਾਂ ਨੂੰ ਇਹ ਮਤਲਬ ਵੀ 12-15 ਕਿਲੋਮੀਟਰ ਪੈਂਦਾ ਕਾਲੇ ਵਾਲੀ ਰੋਡ ਤੇ।
ਹਾਂਜੀ। ਹੂੰ। ਅੱਛਾ ਅੱਛਾ। ਤੇ ਆਹ ਤੁਸੀਂ ਦੇਖ ਸਕਦੇ ਹੋ ਬਾਈ, ਤੇ ਬਾਹਰ ਹੀ ਮੰਨ ਲਾ ਫਿਰਨੀ ਤੇ ਘਰ ਆ ਬਾਈ ਦਾ, ਕਿਤੇ ਤੁਹਾਨੂੰ ਉਲਝਣਬਾਜੀ ਵਾਲਾ ਕੰਮ ਹੈ ਨਹੀਂਗਾ, ਤੇ ਪੂਰਾ ਘੈਂਟ ਕੰਮ ਆ ਬਾਈ ਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਆ। ਤੇ ਜੇ ਬਾਈ ਆਪਾਂ ਹੁਣ ਰੇਟ ਦੀ ਗੱਲ ਕਰੀਏ ਦੀ ਹਨਾ, ਤਾਂ ਮੰਨ ਲਾ ਰੇਟ ਮਤਲਬ ਕੀ ਹੈ ਇਹਨਾਂ ਦਾ, ਤੁਸੀਂ ਜੇ ਕਈ ਵਾਰੀ ਮੰਨ ਲਓ ਕਿਸੇ ਨੇ ਲਵਾਉਣਾ ਮੰਨ ਲਾ ਕਿਸੇ ਨੇ ਵੀ ਹਨਾ, ਤੇ ਕੀ ਰੇਟ ਰੂਟ ਹੁੰਦਾ ਇਹਨਾਂ ਦਾ?
ਹਾਂਜੀ ਹਾਂਜੀ, ਇਹਦਾ ਰੇਟ ਬਾਈ ਜੀ ਹੁਣ ਤਾਂ ਦੇਖ ਲਓ, ਅਸੀਂ ਪਹਿਲਾਂ ਹੁਣ ਉੱਥੇ ਵੀ ਲਾ ਕੇ ਆਏ ਹਾਂ, ਪੰਜਾਬ 'ਚ ਜਾਂਦੇ ਸੀ।
ਆਇਓ ਫਿਰ। ਅੱਛਾ
ਇਹਦਾ ਮੰਨ ਕੇ ਚਲੋ 12 12,500 ਰੁਪਏ ਰੇਟ ਚੱਲੀ ਜਾਂਦਾ, ਕੋਈ 11, ਆਪਾਂ ਮੰਨ ਕੇ ਚੱਲੋ ਵੀ ਇਹਦਾ 11,000 ਰੁਪਇਆ ਰੇਟ 'ਤੇ ਲਾ ਦਾਂਗੇ ਜੀ।
ਅੱਛਾ
ਉੱਪਰਲਾ ਲੈਂਟਰ ਦੇਵਾਂਗੇ, ਪੂਰਾ 25 ਫੁੱਟ ਪੱਕਾ ਕਰਕੇ ਦੇਵਾਂਗੇ।
ਅੱਛਾ ਅੱਛਾ। ਮੰਨ ਲਾ ਤੁਸੀਂ ਮੰਨ ਲਾ ਖੁਦ ਤੁਹਾਡੇ ਨਾਲ ਜਿਹੜੇ ਬੰਦੇ ਹੁੰਦੇ ਉਹ ਜਾਣਗੇ, ਮੰਨ ਲਾ ਪੱਕਾ ਫਿੱਟ ਕਰਕੇ ਆਉਣਗੇ ਹਨਾ।
ਹਾਂਜੀ, ਹਾਂ ਹਾਂ, ਖੁਦ ਪਟਾਈ ਕਰਦੇ ਆ।
ਅੱਛਾ, ਖੁਦ ਪੱਟ ਕੇ ਮੰਨ ਲਾ ਫਿੱਟ ਕਰਕੇ ਆਉਂਗੇ ਜਮਾ ਕਲੀਅਰ।
ਹਾਂਜੀ, ਹਾਂ ਹਾਂ, ਕੋਈ ਥੋਥ ਵਾਲੀ ਕੰਮ ਨਹੀਂ ਜ਼ਮੀਨ ਦੇ ਵਿੱਚ, ਪੂਰਾ ਫਿੱਟ ਫਿੱਟ ਪੱਟ ਕੇ ਇਹ ਕੜੇ ਤੇ ਪੈ ਜਾਣੇ ਆ, 2.5 ਫੁੱਟ 'ਚ ਕਵਰ ਹੋ ਜਾਣਾ।
ਠੀਕ ਆ। ਠੀਕ ਆ। ਠੀਕ ਆ। ਹੂੰ। ਠੀਕ ਆ।
ਬਹੁਤ ਹੀ ਵਧੀਆ ਚੀਜ਼ ਹੈ।
ਤੇ ਲਓ ਵੀ ਮਿੱਤਰੋ, ਵੀਡੀਓ ਵਧੀਆ ਲੱਗੀ ਕਮੈਂਟ ਕਰਕੇ ਦੱਸਿਓ।
ਹਾਂਜੀ,
ਅੱਛਾ ਬਾਈ, ਜਿਵੇਂ ਆਪਾਂ ਹੁਣ ਵਿੱਚ ਕਈ ਭਰਾ ਫਿਰ ਮੈਨੂੰ ਬਾਅਦ ਵਿੱਚ ਕਹਿਣਗੇ ਬਾਈ ਹਨਾ, ਜਿਵੇਂ ਮੰਨ ਲਾ ਕੋਈ ਗੱਡੀ ਦਾ ਕਿਰਾਇਆ ਹੁੰਦਾ ਉਹ ਅਲੱਗ ਹੁੰਦਾ ਕਿ ਵਿੱਚ ਹੀ 11,000?
ਹਾਂ, ਉਹ ਡਿਲੀਵਰੀ ਚ, ਹਾਂ, ਸੋ ਉਹ ਮਤਲਬ ਵੀ ਮਾਲਕ ਦਾ ਹੋਣਾ ਜੀ।
ਅੱਛਾ, ਉਹ ਮਾਲਕ ਦਾ ਹੋਣਾ ਵੀ ਭਾਵੇਂ ਬੰਦਾ ਬੰਬੇ ਬੈਠਾ ਹੋਵੇ ਉੱਥੇ ਵੀ ਲੈ ਜਾਂਦਾ ਜੀ, ਠੀਕ ਹੈ, ਜਿੱਥੇ ਮਰਜ਼ੀ ਹੋਵੇ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਉੱਥੇ ਹਾਂ,
ਖਰਚਾ ਗੱਡੀ ਦਾ ਬਾਈ ਤੁਹਾਡਾ ਆਊਗਾ, ਠੀਕ ਆ।
ਹਾਂਜੀ
ਤੇ ਬਾਈ ਨੇ ਤੁਹਾਨੂੰ ਆਹ ਰੇਟ ਦੱਸਤਾ, ਠੀਕ ਆ, ਇੱਕ ਵਾਰੀ ਬਾਈ ਹੋਰ ਦੱਸ ਦੇ।
ਹਾਂਜੀ
ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਤੇ ਬਾਕੀ ਜਿਹੜੀ ਅਗਲੀ ਵੀਡੀਓ ਆਪਾਂ ਉਹ ਵੀਡੀਓ ਦੇ ਵਿੱਚ ਕੋਈ ਨਾ ਕੋਈ ਆਫਰ ਵੀ ਦੇ ਲਾਂਗੇ ਬਾਈ ਹਨਾ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜੀ।
ਆਫਰ ਆਪਾਂ ਚਾਹੀਦੀ ਚਾਹੀਦਾ ਆਪਣੇ ਇੱਕ ਅੱਧਾ, ਕਿਉਂਕਿ ਜਿਹੜਾ ਬੰਦਾ ਵੀਡੀਓ ਸ਼ੇਅਰ ਕਰੂਗਾ ਉਹਨੂੰ ਕੋਈ ਨਾ ਕੋਈ ਮੂੰਹ ਮਿੱਠਾ ਹੋਣਾ ਚਾਹੀਦਾ ਬੰਦੇ ਦਾ ਨਾ।
ਨਾ ਕੋਈ, ਹਾਂ ਹਾਂ ਹਾਂ, ਉਹਨੂੰ ਆਪਾਂ ਢੱਕਣ ਫਰੀ ਦੇ ਦਾਂਗੇ।
ਢੱਕਣ ਫਰੀ ਦੇ ਦੋਗੇ?
ਹਾਂਜੀ, ਆਹ ਢੱਕਣ ਦਿਖਾ ਦਿਓ ਕੁਆਲਿਟੀ।
ਹਾਂ।
ਮਾੜਾ ਜਿਹਾ ਨੇੜੇ ਕਰਕੇ, ਆਪਾਂ ਢੱਕਣ ਫਰੀ ਦੇ ਦਾਂਗੇ।
ਢੱਕਣ ਫਰੀ ਆਪਦਾ ਲੈ ਜਿਓ, ਠੀਕ ਆ?
ਹਾਂਜੀ।
ਤੇ ਵੀਡੀਓ ਨੂੰ ਸ਼ੇਅਰ ਕਰੂਗਾ ਜਿਹੜਾ ਬੰਦਾ, ਜਿਹੜਾ ਬੰਦਾ 100 ਗਰੁੱਪ 'ਚ ਸ਼ੇਅਰ ਕਰੂਗਾ ਵੀਡੀਓ ਯਾਰ, ਤੇ ਆਹ ਢੱਕਣ ਬਾਈ ਕੋਲ ਜਦੋਂ ਮਰਜ਼ੀ ਆ ਕੇ ਲੈ ਜਿਓ।
ਹਾਂ ਹਾਂ ਹਾਂ।
ਤੇ ਦੁਬਾਰੇ ਬਾਈ ਫਿਰ ਪਿੰਡ ਦਾ ਨਾਂ ਦੱਸ ਰਹੇ, ਜ਼ਿਲ੍ਹਾ ਦੱਸ ਰਹੇ, ਤੇ ਫਿਰ ਆਪਾਂ ਉਦੋਂ ਬਾਅਦ ਵੀਡੀਓ ਆਪਾਂ ਕੱਟਾਂਗੇ ਬਾਈ।
ਇਹ ਕਾਲੇ ਵਾਲੀ ਮੰਡੀ ਦੇ ਨਾਲ ਹੈ ਜੀ, ਦੇਸੂ ਮਲਕਾਣਾ ਪਿੰਡ ਹੈ ਜੀ।
ਠੀਕ ਹੈ ਜੀ, ਠੀਕ ਹੈ ਬਾਈ।
ਇੱਕ ਪਿੰਡ ਦਾ ਨਾਂ ਹੀ ਹੈ ਦੇਸੂ ਮਲਕਾਣਾ।
ਅੱਛਾ, ਮਲਕਾਣਾ ਵੀ ਕਹਿ ਦਿੰਦੇ ਆ।
ਹਾਂ, ਦੇਸੂ ਮਲਕਾਣਾ ਜੀ।
ਠੀਕ ਆ।
ਕਾਲੇ ਵਾਲੀ ਮੰਡੀ ਤੋਂ 4 ਕਿਲੋਮੀਟਰ ਹੈ।
ਅੱਛਾ, ਹਾਂ,
ਇੱਧਰ ਰਾਮੇ ਨੂੰ ਆਉਂਦੇ ਆਪਾਂ। ਹੁਣ ਆਹ ਸਾਈਡ ਦੇਖੋ, ਇੱਧਰ ਆਹ ਰੋਡ ਦਿਖਾਇਆ ਤੁਹਾਨੂੰ, ਇਹ ਕਾਲੇ ਵਾਲੀ ਮੰਡੀ ਤੋਂ ਆਇਆ ਜੀ ਰੋਡ ਇਹ।
ਆਹ ਰੋਡ ਆ ਜੀ। ਅੱਛਾ, ਉਧਰੋਂ ਸਿੱਧਾ।
ਇੱਧਰ ਨੂੰ ਆ ਨਹਿਰਾਂ ਤੋਂ ਬਾਅਦ ਇਹ ਵਗ ਜਾਂਦਾ ਇੱਕ ਰਾਮੇ ਨੂੰ, ਇੱਕ ਡੱਬ ਵਾਲੀ ਨੂੰ ਵੀ ਕਹਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹੱਸੂ ਨਰੰਗ ਬੰਨੀ। ਹਾਂਜੀ
ਤੇ ਲਓ ਵੀ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਬਹੁਤ ਸੋਹਣਾ ਕੰਮ ਆ ਬਾਈ ਦਾ, ਗਰੀਬ ਜੇ ਪਰਿਵਾਰ ਚੋਂ ਆ, ਇਹਦਾ ਵਿਚਾਰੇ ਦਾ ਕੰਮ ਚੱਲ ਪਊਗਾ, ਠੀਕ ਆ।
ਹਾਂਜੀ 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 ਹਾਂਜੀ
ਇਸੇ ਕਰਕੇ ਬਾਈ ਕੋਲੇ ਅੱਜ ਪਹੁੰਚਿਆ। ਜੇ ਕੋਈ ਹੋਰ ਵੀ ਭਰਾ ਕੋਈ ਇਦਾਂ ਦਾ ਕੰਮ ਕਰ, ਜਦੋਂ ਮਰਜ਼ੀ ਵੀ ਸਾਨੂੰ ਸੰਪਰਕ ਕਰ ਸਕਦੇ ਹੋ।
ਹਾਂਜੀ ਹਾਂਜੀ।
ਪੇਜ ਤੇ ਆਪਣਾ ਨੰਬਰ ਆ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।